ਸਖੀ ਸਰਵਰ ਸਖੀ ਸੁਲਤਾਨ ਲੱਖ ਦਾਤਾ ਪੀਰ ਜੀ ਦਾ ਇੱਕੀ ਤਰੀਕ ਨੂੰ ਜਨਮ ਦਿਨ ਹੈ, ਉਹਦੀ ਖੁਸ਼ੀ ਦੇ ਵਿੱਚ ਰਥ ਯਾਤਰਾ ਨਿਕਲ ਰਹੀ।
ਕਿੰਨੇ ਦਿਨਾਂ ਦਾ ਸਮਾਗਮ?
ਇਹ ਅਠਾਰਾਂ, ਉੱਨੀ, ਵੀਹ, ਇੱਕੀ ਚਾਰ ਦਿਨ ਦਾ ਪ੍ਰੋਗਰਾਮ ਸੀਗਾ, ਜਿਹਦੇ ਵਿੱਚ ਅਠਾਰਾਂ ਤਰੀਕ ਨੂੰ ਝੰਡੇ ਯਾਤਰਾ ਦੀ ਰਸਮ ਸੀਗੀ, ਉੱਨੀ ਤਰੀਕ ਅੱਜ ਰਥ ਯਾਤਰਾ, ਅੱਜ ਉੱਨੀ ਤਰੀਕ ਨੂੰ ਰਥ ਯਾਤਰਾ ਹੈ ਔਰ ਕੱਲ੍ਹ ਨੂੰ ਗਰੀਬ ਪਰਿਵਾਰ ਕੁੜੀਆਂ ਦੇ ਵਿਆਹ ਕੀਤੇ ਜਾਂਦੇ, ਜੋ ਹਰ ਸਾਲ ਹੀ ਕਰਦੇ ਦਰਬਾਰ ਦੇ ਵਿੱਚ।
ਇੱਕ ਰਾਸ਼ਨ ਵੰਡ ਸਮਾਗਮ।
ਇੱਕੀ ਤਰੀਕ ਨੂੰ ਛੇ ਵਜੇ ਮਤਲਬ ਰਾਸ਼ਨ ਸਮਾਰੋਹ ਹੈ ਅਤੇ ਸੱਤ ਵਜੇ ਮਹਿਫਲ ਸ਼ੁਰੂ ਹੋਈ। ਜੋ ਮਹਿਫਲ ਦੇ ਵਿੱਚ ਕੰਵਰ ਗਰੇਵਾਲ ਜੀ, ਗੁੰਤਾਜ ਦਾਂਦੀਵਾਲ, ਉਮਰ ਦਰਾਜ਼ ਚਿਸ਼ਤੀ ਆਏ ਹੈ ਅਤੇ ਆਪਣਾ ਕਲਾਕਾਰ ਹੋਰ ਵੀ ਬਹੁਤ ਹੈ।
ਮਹਿਫਲ ਦੇ ਵਿੱਚ ਕੌਣ ਕੌਣ ਆ?
ਹਾਂਜੀ, ਟਾਈਮ ਸੱਤ ਵਜੇ ਤੋਂ ਲੈ ਕੇ ਪ੍ਰਭੂ ਦੀ ਇੱਛਾ ਅਨੁਸਾਰ, ਮਾਲਕ ਦੀ ਇੱਛਾ ਅਨੁਸਾਰ, ਉਹਦੀ ਰਜ਼ਾ ਤੋਂ ਬਿਨਾਂ ਤਾਂ ਪਤਾ ਨਹੀਂ ਚੱਲਦਾ।
ਟਾਈਮ ਕਿੰਨੇ ਵਜੇ?
ਹਾਂਜੀ,
ਸੰਗਤ ਦੀ ਗੱਲ ਕਰੀਏ, ਦਰਬਾਰ ਕਿੱਥੋਂ ਕਿੱਥੋਂ ਸੰਗਤ?
ਸੰਗਤ ਬਾਹਰੋਂ ਵੀ ਆਉਂਦੀ ਹੈ, ਉਹਨਾਂ ਦੇ ਰਹਿਣ ਦਾ ਇੰਤਜ਼ਾਮ ਕੀਤਾ ਗਿਆ, ਰਾਸ਼ਨ ਪਾਣੀ ਦਾ, ਲੰਗਰ ਪਾਣੀ ਦਾ ਸਾਰਾ ਇੰਤਜ਼ਾਮ ਕੀਤਾ ਗਿਆ ਔਰ ਜੋ ਸੁਵਿਧਾ ਪੁਲਿਸ ਮਹਿਕਮੇ ਦੀ, ਸਾਨੂੰ ਪ੍ਰਾਈਵੇਟ ਸਿਕਿਉਰਿਟੀ, ਬਾਊਂਸਰ ਸਭ ਇੰਤਜ਼ਾਮ ਰੱਖੇ ਹੋਏ।
ਜਦੋਂ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਨੇ ਤੇ ਉਹਨਾਂ ਨੂੰ ਸਮਾਨ, ਲੋੜੀਂਦਾ ਸਮਾਨ ਹੁੰਦਾ, ਉਹ ਵੀ ਦਿੱਤਾ ਜਾਂਦਾ?
ਲੋਹੜੀ ਦਾ ਸਮਾਨ ਬੈੱਡ, ਅਲਮਾਰੀ, ਗੱਦੇ, ਡਰੈਸਿੰਗ ਟੇਬਲ, ਸਿਲਾਈ ਮਸ਼ੀਨ, ਜੋ ਵੀ ਸਮਾਨ ਹੁੰਦਾ ਸਿਰ ਦੀ ਸੂਈ ਤੋਂ ਲੈ ਕੇ ਪੈਰ ਦੀ ਜੁੱਤੀ ਤੱਕ ਦਿੰਦੇ।
ਹੂੰ ਖਾਣਾ ਪੀਣਾ ਵੀ।
ਹਾਂਜੀ, ਔਰ ਜਿੱਦਾਂ ਬਰਾਤ ਆਉਂਦੀ ਹੈ, ਬਰਾਤ ਨੂੰ ਉਸੇ ਤਰ੍ਹਾਂ ਪਿੱਕ ਕਰਦੇ ਹਾਂ।
ਕਿੰਨੀ ਲੜਕੀਆਂ ਕਿੰਨੇ ਲੜਕੀਆਂ ਦੇ ਵਿਆਹ ਕੀਤੇ?
ਐਤਕੀ ਮੇਰਾ ਖਿਆਲ ਇੱਕ ਹੈ, ਬਾਕੀ ਹਫ਼ਤੇ ਕੁ ਤੱਕ ਇੱਕ ਦਾ ਹੋਰ ਕਰਾਂਗੇ, ਕਿਉਂਕਿ ਦੋ ਦਾ ਸੀਗਾ, ਇੱਕ ਦਾ ਥੋੜ੍ਹੇ ਦਿਨ ਲੇਟ ਕਰਨਾ ਕਹਿੰਦੇ।
ਰਾਸ਼ਨ ਵੰਡ ਸਮਾਗਮ।
ਸ਼ੁਰੂਆਤ ਕਰਨ ਜਾ ਰਹੇ ਹੋ, ਹਰ ਮੰਥਲੀ ਹੋਇਆ ਕਰੂਗਾ?
ਹਾਂਜੀ ਹਾਂਜੀ, ਰਾਸ਼ਨ ਹਰ ਮੰਥਲੀ ਹੋਇਆ ਕਰੇਗਾ, ਕਿਉਂਕਿ ਅਸੀਂ ਸ਼ੁਰੂ ਆਈ ਸਰਕਾਰ ਦੇ ਜਨਮ ਦਿਨ ਤੋਂ ਕੀਤਾ।
ਮੁੱਖ ਮਹਿਮਾਨ ਜੇ ਕਹੀਏ ਕੌਣ ਕੌਣ?
ਮੁੱਖ ਮਹਿਮਾਨ ਵਿਜੇ ਚੋਪੜਾ ਜੀ, ਪੰਜਾਬ ਕੇਸਰੀ ਤੋਂ ਚੀਫ ਆ ਰਹੇ ਨੇ। ਹਾਂਜੀ ਹਾਂਜੀ।
ਸਰਬ ਸੰਗਤ ਦਰਬਾਰ ਦੇ ਵਿੱਚ ਹਰ ਸਾਲ ਇੱਥੇ ਲੱਖਦਾਤਾ ਸਖੀ ਸੁਲਤਾਨ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਜੀ। ਠੀਕ ਹੈ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ, ਠੀਕ ਹੈ, ਕਾਕਾ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਜੀ। ਹਾਂਜੀ ਹਾਂਜੀ।
ਜੇ ਸੰਗਤ ਦੀ ਗੱਲ ਕਰ ਲਈਏ, ਕਿੱਥੋਂ ਕਿੱਥੋਂ ਸੰਗਤ ਪਹੁੰਚਦੀ ਹੈ ਇੱਥੇ?
ਪੂਰੇ ਪੰਜਾਬ ਤੋਂ, ਇੰਡੀਆ ਤੋਂ, ਪੂਰੇ ਤੋਂ ਸੰਗਤ ਪਹੁੰਚਦੀ ਹੈ ਅਲੱਗ-ਅਲੱਗ ਜਗ੍ਹਾ ਤੋਂ ਜੀ। ਹਾਂਜੀ ਹਾਂਜੀ।
ਕਹਿੰਦੇ ਇੱਥੇ ਲੜਕੀਆਂ ਦੇ ਵੀ ਵਿਆਹ ਕਰਾਏ ਜਾਂਦੇ ਨੇ, ਲੋੜਵੰਦ ਲੜਕੀਆਂ ਦੇ ਜਿਨ੍ਹਾਂ ਦੀ ਲੋੜ ਹੁੰਦੀ ਆ, ਜੋ ਗਰੀਬ ਘਰਾਂ ਤੋਂ ਹੁੰਦੀਆਂ ਨੇ, ਨਹੀਂ ਕਰ ਸਕਦੇ ਅਜਿਹਾ ਕਾਰਜ, ਵਿਆਹ ਬਹੁਤ ਵੱਡੀ ਚੀਜ਼ ਆ, ਅਜਿਹੇ ਉਪਰਾਲੇ ਕਰਨੇ ਚਾਹੀਦੇ ਨੇ ਸਾਨੂੰ
ਹਾਂਜੀ, ਦਰਬਾਰ ਦੇ ਵਿੱਚ ਜ਼ਰੂਰਤਮੰਦ ਲੜਕੀਆਂ ਦੀ ਸ਼ਾਦੀ, ਰਾਸ਼ਨ ਵੰਡ ਸਮਾਰੋਹ, ਅੱਖਾਂ ਦੇ ਕੈਂਪ, ਹੋਰ ਵੀ ਜੋ ਮਤਲਬ ਮਤਲਬ ਸਮਾਜ ਦੇ ਭਲਾਈ ਦੇ ਕੰਮ ਹੈਗੇ ਆ, ਉਹ ਦਰਬਾਰ ਦੇ ਵਿੱਚ ਕੀਤੇ ਜਾਂਦੇ ਹੈਗੇ ਆ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ।
ਸਮਾਜ ਭਲਾਈ ਦੇ ਕੰਮ।
ਕੰਵਰ ਗਰੇਵਾਲ ਜੀ, ਪੰਜਾਬੀ ਸਿੰਗਰ ਗੁੰਤਾਜ ਦੰਦੀਵਾਲ ਜੀ, ਮਲਕੀਤ ਮਾਖਾ ਜੀ, ਉਮਰ ਦਰਾਜ ਚਿਸ਼ਤੀ ਜੀ, ਆਜ਼ਾਦ ਜੀ, ਇਹ ਸਾਰੇ ਸਿੰਗਰ ਜਿਹੜੇ ਹੈਗੇ ਆ ਮਸ਼ਹੂਰ ਪਹੁੰਚ ਰਹੇ ਨੇ ਜੀ।
ਹਾਂਜੀ। ਠੀਕ ਆ। ਕੌਣ,
ਸਮਾਰੋਹ ਦੀ ਕੱਲ੍ਹ ਸ਼ੁਰੂਆਤ ਕਰਨ ਜਾ ਰਹੇ ਹਾਂ, ਜਿਸ ਨਾਲ ਜ਼ਰੂਰਤਮੰਦ ਪਰਿਵਾਰਾਂ ਨੂੰ ਹਰੇਕ ਮਹੀਨੇ ਰਾਸ਼ਨ ਜੋ ਹੈ ਉਹਨਾਂ ਨੂੰ ਦਿੱਤਾ ਜਾਊਗਾ। ਹਾਂਜੀ, ਸ੍ਰੀ ਗਰੁੱਪ ਦੇ ਮਾਲਕ ਵਿਜੇ ਚੋਪੜਾ ਜੀ ਪਹੁੰਚ ਰਹੇ ਨੇ ਜੀ।
ਠੀਕ ਆ।
ਹਾਂਜੀ,
ਕਿੰਨੇ ਦਿਨ ਮੇਲਾ ਚੱਲਦਾ ਜੀ ਇਹ?
ਇਹ ਚਾਰ ਦਿਨ ਮੇਲਾ ਚੱਲਦਾ ਜੀ, ਅਠਾਰਾਂ ਤੋਂ ਲੈ ਕੇ ਇੱਕੀ ਤਰੀਕ ਤੱਕ ਜੋ ਹੈ ਮੇਲਾ ਆ। ਕੱਲ੍ਹ ਪਰਸੋਂ ਇੱਕੀ ਤਰੀਕ ਨੂੰ ਲੱਖਦਾਤਾ ਸਖੀ ਸੁਲਤਾਨ ਲਾਲਾਂ ਵਾਲੇ ਪੀਰ ਜੀ ਦਾ ਜਨਮ ਦਿਨ ਦਿਹਾੜਾ ਹੋਊਗਾ, ਜੋ ਕਿ ਸਾਰੀ ਸੰਗਤ ਅਸੀਂ ਗੱਜ ਵੱਜ ਕੇ ਖੁਸ਼ੀ ਨਾਲ ਸੰਗ ਉਹਦਾ ਸਰਕਾਰ ਦਾ ਜਨਮ ਦਿਨ ਦਿਹਾੜਾ ਮਨਾਵਾਂਗੇ ਜੀ।
ਠੀਕ ਆ। ਸੰਗਤ ਕਈ ਵਾਰੀ ਦੂਰੋਂ ਵੀ ਆਉਂਦੀ ਆ, ਉਹਨਾਂ ਦੇ ਰਹਿਣ ਸਹਿਣ ਲਈ, ਖਾਣ ਪੀਣ ਲਈ ਫਿਰ ਪ੍ਰਬੰਧ ਇੱਥੋਂ ਕੀਤਾ ਜਾਂਦਾ?
ਦਰਬਾਰ ਦੇ ਵਿੱਚ ਜਿਹੜੀ ਸੰਗਤ ਬਾਹਰੋਂ ਆਉਂਦੀ ਆ, ਉਹਨਾਂ ਦੇ ਰਹਿਣ ਲਈ, ਖਾਣ ਪੀਣ ਲਈ ਹਰ ਚੀਜ਼ ਦਾ ਪ੍ਰਬੰਧ ਇੱਥੇ ਕੀਤਾ ਗਿਆ ਹੈਗਾ ਜੀ। ਇੱਥੋਂ ਤੱਕ ਕਿ ਸੰਗਤ ਦੀ ਸਹੂਲਤ ਲਈ, ਠੀਕ ਆ, ਹਰ ਚੀਜ਼ ਦੇ ਇੰਤਜ਼ਾਮ ਕੀਤੇ ਗਏ ਹਨ ਬਾਬਾ ਜੀ ਵੱਲੋਂ। ਦਿਨ ਮਨਾਏ ਜਾਂਦੇ ਹੈਗੇ ਜੀ ਦਰਬਾਰ ਦੇ ਵਿੱਚ, ਜਿਵੇਂ ਜਨਮ ਅਸ਼ਟਮੀ ਹੋ ਗਈ ਜਾਂ ਕੋਈ ਮਤਲਬ ਮਹਾਂ ਸ਼ਿਵਰਾਤਰੀ ਹੋ ਗਈ, ਹਰ ਤਿਉਹਾਰ ਇਸ ਦਰਬਾਰ 'ਤੇ ਮਨਾਇਆ ਜਾਂਦਾ, ਕਿਉਂਕਿ ਇਸ ਦਰਬਾਰ ਦਾ ਨਾਮ ਹੈ ਸਰਬ ਸੰਗਤ ਦਰਬਾਰ, ਜੋ ਕਿ ਸਭ ਦਾ ਸਾਂਝਾ ਦਰਬਾਰ ਆ। ਇੱਥੇ ਕਿਸੇ ਵੀ ਧਰਮ ਦੀ ਜੋ ਹੈ ਭੇਦਭਾਵ ਨਹੀਂ ਰੱਖਿਆ ਜਾਂਦਾ, ਸਭ ਦਾ ਸਾਂਝਾ ਦਰਬਾਰ ਆ। ਇੱਥੇ ਹਰ ਧਰਮ ਦੇ ਲੋਕ ਜਿਹੜੇ ਹੈਗੇ ਆ ਕੇ ਹਾਜ਼ਰੀ ਭਰਦੇ ਨੇ ਜੀ।
ਕਹਿੰਦੇ ਇੱਥੇ ਮੰਨਤਾਂ ਪੂਰੀ।
ਜਿੰਨੇ ਵੀ ਸਰੋਤੇ ਸੁਣ ਰਹੇ ਨੇ, ਸਾਰਿਆਂ ਨੂੰ ਮੇਰੀ ਫਤਿਹ ਹੈ ਜੀ ਬਾਬਾ ਜੀ ਵੱਲੋਂ। ਗੱਲ ਇਹ ਹੈ ਜੀ ਵੀ ਇਹ ਜਿਹੜੀ ਅੱਜ ਰੱਥ ਯਾਤਰਾ ਕੱਢੀ ਜਾ ਰਹੀ ਹੈ, ਇਹ ਇੱਕ ਪਰਿਵਾਰ ਹੈ, ਇੱਕ ਮੁਹੱਲੇ ਨੂੰ ਜੋੜਨ ਦੇ ਲਈ ਕੀਤੀ ਜਾ ਰਹੀ ਹੈ। ਕਾਕਾ ਬਾਬਾ ਜੀ ਨੇ ਦੱਸਿਆ ਕਿ ਕੋਈ ਵੀ ਧਰਮ ਅਲੱਗ ਨਹੀਂ ਹੈ, ਹਰ ਵੀਰਵਾਰ ਇੱਥੇ ਚੌਂਕੀ ਲੱਗਦੀ ਹੈ ਬਲਾਕ ਸੀ ਦੇ ਵਿੱਚ। ਤਾਂ ਮੈਂ ਦੇਖਿਆ ਵੀ ਹਰੇਕ ਫੈਮਿਲੀ ਚੋਂ ਬੰਦਾ ਪਹੁੰਚਦਾ, ਸਰਦਾਰ ਕੀ ਹੈ, ਹਿੰਦੂ ਕੀ ਹੈ, ਸਾਰੇ ਬਾਬਾ ਜੀ ਨੇ ਸਾਰਿਆਂ ਨੂੰ ਏਕਤਾ ਦੇ ਨਾਲ ਜੋੜ ਕੇ ਰੱਖਿਆ। ਤੇ ਅੱਜ ਜਿਹੜੀ ਇਹ ਰੱਥ ਯਾਤਰਾ ਕੱਢੀ ਜਾ ਰਹੀ ਹੈ, ਇਹਦਾ ਮਹੱਤਵ ਹੀ ਇਹ ਹੈ ਕਿ ਮੇਲੇ ਦੀ ਸ਼ੁਰੂਆਤ ਕੀਤੀ ਗਈ ਹੈ। ਕੱਲ੍ਹ ਨੂੰ ਗਰੀਬ ਕੁੜੀਆਂ ਦੇ ਵਿਆਹ ਨੇ, ਜਿਵੇਂ ਕਿ ਮੇਰੇ ਵੀਰ ਨੇ ਦੱਸਿਆ ਗਰੀਬ ਕੁੜੀਆਂ ਦੇ ਵਿਆਹ ਨੇ, ਔਰ ਬਾਕੀ ਸਾਡਾ ਮੰਗਾ ਵੀਰ ਆ ਧੂਰੀ ਤੋਂ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਇਹਨਾਂ ਦੀ ਮਦਦ ਦੇ ਨਾਲ, ਪਰਮਾਤਮਾ ਦੀ ਮਦਦ ਦੇ ਨਾਲ ਅੱਜ ਇਸ ਮੇਲੇ ਨੂੰ ਚਾਰ ਚੰਦ ਲਗਾਏ ਗਏ ਨੇ।
ਔਰ ਮੈਂ ਲਗਾਤਾਰ ਆ ਰਿਹਾ, ਮੇਰਾ ਕੋਈ ਨਾਗਾ ਨਹੀਂ ਹੈ। ਔਰ ਮੈਨੂੰ ਬਾਬਾ ਜੀ ਤੋਂ ਬਿਨ ਮੰਗਿਆ ਵੀ ਬਹੁਤ ਕੁਝ ਮਿਲਿਆ ਜੀ। ਮੈਨੂੰ ਅੱਜ ਤੱਕ ਕਦੇ ਵੀ ਉੱਥੋਂ ਮੰਗਣ ਦੀ ਲੋੜ ਨਹੀਂ ਪਈ। ਮੈਂ ਜੋ ਮਨ 'ਚ ਸੋਚਦਾ, ਮੇਰੀ ਸੱਚੀ ਸਰਕਾਰ, ਮੇਰੇ ਕਾਕਾ ਬਾਬਾ ਜੀ ਉਸ ਤੋਂ ਪਹਿਲਾਂ ਘਰ ਪਹੁੰਚਣ ਤੋਂ ਪਹਿਲਾਂ ਪਹਿਲਾਂ ਮੇਰੀ ਮੁਰਾਦ ਪੂਰੀ ਕਰਦੇ ਨੇ। ਜਿਵੇਂ ਮੇਰੇ ਹੁਣ ਪਿੱਛੇ ਜਿਹਾ ਪਥਰੀਆਂ ਦਰਦ ਸੀਗਾ ਜੀ, ਤਾਂ ਬਾਬਾ ਜੀ ਨੇ ਆਪਦੇ ਆਸ਼ੀਰਵਾਦ ਨਾਲ ਮੈਨੂੰ ਠੀਕ ਕੀਤਾ ਜੀ। ਮੈਨੂੰ ਕੋਈ ਪਰਹੇਜ਼ ਕਰਨ ਦੀ ਲੋੜ ਨਹੀਂ ਪਈ। ਮੈਨੂੰ ਇਹਨਾਂ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਹੈ। ਬਾਕੀ ਜੋ ਇਹ ਕੰਮ ਕਰਮ ਕਰ ਰਹੇ ਨੇ, ਮੈਂ ਕਹਿੰਦਾ ਰਹਿੰਦੀ ਦੁਨੀਆ ਤੱਕ ਪਰਮਾਤਮਾ ਕਾਕਾ ਬਾਬਾ ਜੀ ਨੂੰ ਲੰਬੀ ਉਮਰ ਬਖਸ਼ੇ ਔਰ ਇਹ ਹੀ ਇਹਨਾਂ ਦਾ ਸਹਿਯੋਗ ਪਬਲਿਕ ਨੂੰ ਦਿੱਤਾ ਜਾਵੇ। ਜਿਵੇਂ ਅਠਾਰਾਂ ਤਰੀਕ ਨੂੰ ਝੰਡੇ ਦੀ ਤੇ ਚਾਦਰਾਂ ਦੀ ਰਸਮ ਅਦਾ ਕੀਤੀ ਗਈ ਸੀ, ਬਹੁਤ ਦੂਰੋਂ ਦੂਰੋਂ ਸੰਗਰੂਰ।